ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣਾ YouTube channel math education ਤੇ। ਸੋ ਆਪਾਂ ਅੱਜ ਕਰਨਾ 10th class ਦੀ ਐਕਸਰਸਾਈਜ਼ ਹੈ ਜਿਹੜੀ 8.4। ਆਪਾਂ ਟ੍ਰਿਗਨੋਮੈਟਰੀ ਚੈਪਟਰ ਜਿਹੜਾ ਸਟਾਰਟ ਉਹ ਕਰ ਰੱਖਿਆ ਹੈਗਾ, ਜਿਹਦੇ ਵਿੱਚੋਂ ਆਪਾਂ ਨੇ 8.3 ਤੱਕ ਐਕਸਰਸਾਈਜ਼ ਜਿਹੜੀ ਕੰਪਲੀਟ ਕਰ ਲਈ। ਤੇ ਜੇ ਕਿਸੇ ਨੇ ਹਜੇ ਵੀ 8.3 ਤੱਕ ਆਪਣੀ ਐਕਸਰਸਾਈਜ਼ ਨਹੀਂ ਦੇਖੀ, ਤਾਂ ਉਹ ਆਪਣੀ 10th class ਦੀ ਪਲੇਲਿਸਟ 'ਚ ਜਾ ਕੇ ਐਕਸਰਸਾਈਜ਼ ਦੇਖ ਸਕਦੇ ਨੇ। ਠੀਕ ਹੈ, ਹੁਣ ਤੱਕ ਆਪਾਂ ਨੇ 8.1, 2 ਤੇ 3 ਦੇ ਵਿੱਚ ਈਜ਼ੀ ਸਮ ਕੀਤੇ ਨੇਗੇ, ਠੀਕ ਹੈ, ਜੋ ਕਿ ਜਿਨ੍ਹਾਂ ਦੇ ਵਿੱਚ ਜ਼ਿਆਦਾ ਫਾਰਮੂਲੇ ਨਹੀਂ ਆਏ ਹੈਗੇਗੇ। ਠੀਕ ਹੈ, ਉਹਨਾਂ ਦੇ ਵਿੱਚ ਕੁਝ ਫਾਰਮੂਲੇ ਸੀ, ਸਾਈਨ ਦਾ ਉਲਟ ਕਰਨਾ ਸੀ, ਕੋਸ ਦਾ ਉਲਟ ਸੀਗਾ, ਜਾਂ ਸਾਈਨ 90 ਮਾਈਨਸ ਥੀਟਾ ਕੀ ਹੁੰਦਾ, ਕੋਸ 90 ਮਾਈਨਸ ਥੀਟਾ ਕੀ ਹੁੰਦਾ, ਤਾਂ ਇਦਾਂ ਦੇ ਕੁਝ ਸਿੰਪਲ ਫਾਰਮੂਲੇ ਸੀ। ਪਰ ਜਿਹੜੀ 8.4 ਐਕਸਰਸਾਈਜ਼ ਹੈ, ਥੋੜੀ ਜਿਹੀ ਟਫ ਵੀ ਹੈ, ਠੀਕ ਹੈ, ਤੁਹਾਨੂੰ ਸਮਝਣੀ ਵੀ ਪਊਗੀ। ਠੀਕ ਹੈ, ਇਹਦੇ ਵਿੱਚ ਫਾਰਮੂਲੇ ਵੀ ਨੇ, ਤੇ ਫਾਰਮੂਲੇ ਨੇ ਆਪਣੇ ਕੋਲੇ ਸਿਰਫ ਜਿਹੜੇ ਮੇਨ ਫਾਰਮੂਲੇ ਨੇ, ਤਿੰਨ ਫਾਰਮੂਲੇ ਨੇ, ਤਿੰਨ ਆਇਡੈਂਟੀਟੀਜ਼ ਨੇਗੀਆਂ, ਉਹਨਾਂ ਨੂੰ ਮੇਨ ਰੱਖ ਕੇ ਜਿਹੜੇ ਸਾਰੇ ਸਮ ਆਪਾਂ ਸੋਲਵ ਕਰਾਂਗੇ। ਉਹ ਤਿੰਨ ਆਇਡੈਂਟੀਟੀਆਂ ਨੇ, ਤਾਂ ਇੱਕ ਆਇਡੈਂਟੀਟੀ ਦੇ ਉਹ ਤਿੰਨ ਫਾਰਮੂਲੇ ਬਣ ਜਾਂਦੇ ਨੇ। ਉਹ ਕਿਵੇਂ ਬਣਦੇ ਨੇ, ਉਹ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਉਹ ਇੱਕ ਆਇਡੈਂਟੀਟੀ ਤੋਂ ਤਿੰਨ ਫਾਰਮੂਲੇ ਬਣਾਉਣੇ, ਠੀਕ ਹੈ, ਤਾਂ ਤਿੰਨ ਆਇਡੈਂਟੀਟੀਆਂ ਨੇ, ਤਿੰਨਾਂ ਤੋਂ ਕਿੰਨੇ ਬਣ ਗਏ? ਨੌ ਫਾਰਮੂਲੇ ਬਣ ਜਾਣਗੇ, ਜਿਹੜੇ ਕਿ ਸਾਰੇ ਯੂਜ਼ ਹੋਣਗੇ ਉਹਦੇ ਵਿੱਚ ਆਪਣੇ ਕੋਲੇ। ਤਾਂ ਦੇਖੋ, ਫਸਟ ਆਇਡੈਂਟੀਟੀ ਕੀ ਹੈ ਆਪਣੇ ਕੋਲੇ? ਫਸਟ ਆਇਡੈਂਟੀਟੀ ਹੈਗੀ ਜੀ ਆਪਣੇ ਕੋਲੇ cos square A plus sin square A is equal to 1। ਇਹ ਫਾਰਮੂਲਾ ਹੈ। Cos square theta ਕਹਿ ਦਿੰਦੇ, A ਦੀ ਥਾਂ ਤੇ ਥੀਟਾ ਵੀ ਲਿਖ ਸਕਦੇ ਹੋ। Cos square theta plus sin square theta is equal to 1। ਹੁਣ ਇੱਥੋਂ ਦੂਸਰੀ ਆਇਡੈਂਟੀਟੀ ਕੀ ਬਣ ਸਕਦੀ ਹੈ ਇਸ ਦੀ? ਦੂਸਰਾ ਜਿਹੜਾ ਪਲੱਸ ਦਾ sin square A ਹੈ, ਇਹ ਦੂਜੀ ਸਾਈਡ ਜਾ ਕੇ ਕੀ ਹੋ ਸਕਦਾ ਹੈ? ਮਾਈਨਸ ਦਾ ਹੋ ਸਕਦਾ ਹੈ। Cos square ਆਪਣੇ ਕੋਲੇ ਇੱਧਰ ਹੀ ਰਹਿ ਗਿਆ, ਉਧਰ 1 ਪਿਆ ਸੀ, sin square ਜਾ ਕੇ ਉਧਰ ਕੀ ਹੋ ਗਿਆ? ਮਾਈਨਸ ਦਾ। ਦੂਸਰਾ ਫਾਰਮੂਲਾ ਇਹ ਬਣ ਗਿਆ ਇਹਦਾ। ਤੇ ਇਸ ਦਾ ਤੀਸਰਾ ਫਾਰਮੂਲਾ, ਜੇਕਰ sin square ਨੂੰ ਆਪਾਂ ਇੱਧਰ ਰੱਖ ਲਈਏ, cos square ਨੂੰ ਉੱਧਰ ਲੈ ਜਾਂਦੇ ਹੈਗੇ, ਠੀਕ ਹੈ, ਉਹ ਕੀ ਆ ਗਈ ਆਪਣੇ ਕੋਲੇ? Sin square a the value ਆ ਗਈ। Sin square a the value ਕੀ ਹੋ ਗਈ? 1 ਮਾਈਨਸ cos square a। ਠੀਕ ਹੈ ਜੀ, ਇੱਥੋਂ ਦੇਖੋ, ਤੁਸੀਂ sin square ਦੀ ਵੈਲਿਊ ਵੀ ਕੱਢ ਸਕਦੇ ਹੋ। Sin square ਦੀ ਵੈਲਿਊ ਕੀ ਆ ਗਈ? 1 ਮਾਈਨਸ cos square a। ਜੇਕਰ cos square a the value ਕੱਢਣੀ ਤਾਂ 1 ਮਾਈਨਸ sin square ਆ ਗਈ। ਠੀਕ ਹੈ, ਕੁਛ ਨਹੀਂ ਹੈਗਾ, cos square ਚ ਕੀ ਹੈ? 1 ਮਾਈਨਸ sin square ਲਿਖ ਦੋ ਉਹਦਾ ਆਨਸਰ। ਜੇ sin square ਕੱਢਣਾ ਤਾਂ 1 ਮਾਈਨਸ cos square ਹੁੰਦਾ ਹੈ। ਤੇ ਜੇਕਰ ਦੋਨਾਂ ਨੂੰ ਜੋੜ ਦਈਏ, cos square ਤੇ sin square ਨੂੰ, ਤਾਂ ਆਨਸਰ ਕੀ ਬਣਦਾ ਆਪਣੇ ਕੋਲੇ? 1 ਬਣਦਾ। ਤਾਂ ਇੱਥੋਂ ਇਹ ਆਪਣੇ ਕੋਲ ਤਿੰਨ ਫਾਰਮੂਲੇ ਬਣ ਗਏ ਇੱਕ ਤੋਂ। ਹੁਣ ਆਪਾਂ ਚੱਲਦੇ ਹਾਂ ਸੈਕਿੰਡ ਤੇ। 1 tan square a is equal to secant square a। ਤੁਹਾਨੂੰ ਇੱਕ ਇੱਕ ਥਾਂ ਯਾਦ ਕਰਨਾ ਪਊਗਾ ਇਹ, ਠੀਕ ਹੈ ਨਾ, ਵੀ 1 tan square ਕਿਹਦੇ ਇਕੁਅਲ ਹੈ? Secant square ਦੇ। ਉਸ ਤੋਂ ਬਾਅਦ 1 cot square, ਉਹ ਕੋਸੀਕੈਂਟ ਸਕੁਅਰ ਦੇ ਇਕੁਅਲ ਹੈ। ਠੀਕ ਹੈ, ਹੁਣ ਦੇਖੋ, 1 tan square ਹੈ, ਤਾਂ ਜਿਹੜਾ ਪਲੱਸ ਦਾ tan square ਹੈ, ਦੂਜੀ ਸਾਈਡ ਜਾ ਕੇ ਕੀ ਹੋ ਗਿਆ ਆਪਣੇ ਕੋਲੇ? ਉਹ ਮਾਈਨਸ ਦਾ ਹੋ ਗਿਆ, ਮਾਈਨਸ ਦਾ tan square a, ਠੀਕ ਹੈ। ਤਾਂ ਇਹ ਕੀ ਬਣ ਗਿਆ ਆਪਣੇ ਕੋਲੇ? Secant square minus tan square, secant square minus tan square ਦੀ ਵੈਲਿਊ ਕੀ ਬਣ ਗਈ? 1 ਬਣ ਗਈ, ਠੀਕ ਹੈ ਜੀ। ਸਿਕੈਂਟ ਤੇ tan ਦਾ ਰਿਲੇਸ਼ਨ ਆ ਗਿਆ। ਪਹਿਲੇ ਵਾਲੇ ਚ ਕੀ ਸੀ? sin ਤੇ cos ਦਾ ਰਿਲੇਸ਼ਨ ਸੀ, ਫਿਰ ਸਿਕੈਂਟ ਤੇ tan ਦਾ ਰਿਲੇਸ਼ਨ ਆ ਗਿਆ। Secant square minus tan square is equal to 1 ਦੇ ਆ ਗਿਆ। ਹੋਰ ਕੀ ਕਰ ਸਕਦੇ ਆ? ਆਹ ਪਲੱਸ ਦਾ 1 ਹੈ ਜਿਹੜਾ ਉਧਰ ਚਲਾ ਜਾਊਗਾ, ਤਾਂ tan square ਦੀ ਵੈਲਿਊ ਰਹਿ ਜਾਊਗੀ। ਇੱਥੇ tan square ਇੱਧਰ ਹੀ ਰਹਿ ਗਿਆ, ਉਧਰ ਕੀ ਪਿਆ ਆਪਣੇ ਕੋਲੇ? Secant square a ਪਿਆ, ਮਾਈਨਸ ਉਧਰ ਜਾ ਕੇ 1 ਆ ਜਿਹੜਾ ਮਾਈਨਸ ਦਾ ਹੋ ਗਿਆ, ਤਾਂ tan square ਦੀ ਵੈਲਿਊ ਵੀ ਆ ਗਈ, ਠੀਕ ਹੈ। ਇਹਦੇ ਵਿੱਚ ਕਿਹਦੀ ਵੈਲਿਊ ਨਿਕਲ ਗਈ ਆਪਣੇ ਕੋਲੇ? Tan square ਦੀ ਵੈਲਿਊ ਹੋ ਗਈ secant square minus 1, ਤੇ ਉੱਤੇ ਕੋਸ ਆਹ secant square ਦੀ ਵੈਲਿਊ ਤਾਂ ਦਿੱਤੀ ਹੋਈ ਸੀ 1 ਪਲੱਸ tan square, ਠੀਕ ਹੈ। ਇਹ ਦੋ ਫਾਰਮੂਲੇ ਤੋਂ ਬਣ ਗਏ ਆਪਣੇ ਕੋਲੇ, ਠੀਕ ਹੈ ਜੀ। ਹੁਣ ਥਰਡ ਆ ਗਿਆ 1 ਪਲੱਸ ਕੋਟ ਸਕੁਅਰ। ਇਹ ਚੀਜ਼ਾਂ ਯਾਦ ਹੀ ਰੱਖੋ ਬਸ। 1 ਪਲੱਸ ਕੋਟ ਸਕੁਅਰ ਤੇ 1 ਦੇ ਨਾਲ tan square ਵੀ ਪਲੱਸ ਦੇ ਵਿੱਚ ਹੈ। ਦੂਸਰੀ ਆਇਡੈਂਟੀਟੀ ਹੈ 1 ਦੇ ਵਿੱਚ tan square ਹੈ ਪਲੱਸ ਦਾ, ਤੀਸਰੀ 'ਚ 1 ਪਲੱਸ ਕੋਟ ਸਕੁਅਰ ਹੈ। ਕੋਟ ਸੀ ਤੇ ਪੈਂਦਾ ਤੇ ਸੀ ਤੇ ਕੋਸੀਕੈਂਟ ਸਕੁਅਰ ਪੈਂਦਾ, ਤਾਂ 1 ਪਲੱਸ ਕੋਟ ਸਕੁਅਰ ਹੈ ਜਿਹੜਾ ਕੋਸੀਕੈਂਟ ਸਕੁਅਰ ਦੇ ਬਰਾਬਰ ਹੈ, ਤੇ tan square ਕਿਹਦੇ ਬਰਾਬਰ ਹੈ? ਸੀਕੈਂਟ ਸਕੁਅਰ ਦੇ। ਬਸ ਇੰਨਾ ਕੁ ਫਾਰਮੂਲਾ ਯਾਦ ਰੱਖੋ ਇੱਕ, ਉਹਨਾਂ ਤੋਂ ਆਪਾਂ ਅਗਲੀਆਂ ਵੈਲਿਊਜ਼ ਆ ਜਿਹੜੀਆਂ ਕੱਢ ਲਾਂਗੇ, ਠੀਕ ਹੈ ਜੀ। ਤਾਂ ਹੁਣ ਦੇਖੋ ਕੋਟ ਸਕੁਅਰ ਪਲੱਸ 1 ਹੈ, ਤਾਂ ਇੱਧਰ ਕੋਟ ਸਕੁਅਰ ਦੀ ਵੈਲਿਊ ਕੱਢ ਲੈਂਦੇ ਹਾਂ ਪਹਿਲਾਂ ਤਾਂ, ਜਿਹੜਾ ਪਲੱਸ ਦਾ 1 ਆ ਦੂਜੀ ਸਾਈਡ ਜਾ ਕੇ ਕੀ ਹੋ ਗਿਆ? ਮਾਈਨਸ ਦਾ। ਕੋਸੀਕੈਂਟ ਸਕੁਅਰ a minus ਕੀ ਹੋ ਗਿਆ ਆਪਣੇ ਕੋਲੇ? 1 ਹੋ ਗਿਆ। Tan square ਦੀ ਵੈਲਿਊ ਆਈ ਸੀ secant square minus 1, cot square ਦੀ ਵੈਲਿਊ ਆ ਗਈ ਕੋਸੀਕੈਂਟ ਸਕੁਅਰ ਮਾਈਨਸ 1 ਆ ਗਈ, ਠੀਕ ਹੈ। ਫਿਰ ਜੇਕਰ ਕੋਟ ਸਕੁਅਰ ਵੀ ਉਧਰ ਲੈ ਜਾਈਏ ਤਾਂ cosecant square a minus cot square a is equal to 1, ਤਾਂ ਆ ਵੈਲਿਊ ਆ ਗਿਆ ਆਪਣੇ ਕੋਲੇ ਫਾਰਮੂਲੇ, ਠੀਕ ਹੈ ਜੀ। ਤਾਂ ਇਹ ਤਿੰਨ ਆਇਡੈਂਟੀਟੀਆਂ ਤੋਂ ਨੌ ਆਇਡੈਂਟੀਟੀਜ਼ ਬਣ ਗਈਆਂ ਨੇ, ਠੀਕ ਹੈ। ਤਾਂ ਇਹ ਧਿਆਨ ਵਿੱਚ ਰੱਖਣੀਆਂ ਨੇ ਤੁਹਾਨੇ, ਇਹਨਾਂ ਨੂੰ ਹੀ ਲੈ ਕੇ ਆਪਾਂ ਫਾਰਮੂਲੇ ਜਿਹੜੇ ਬਣਾਵਾਂਗੇ ਅੱਗੇ, ਸਮ ਆ ਜਿਹੜੇ ਸੋਲਵ ਕਰਾਂਗੇ। ਤਾਂ ਹੁਣ ਦੇਖੋ ਫਸਟ ਸਮ ਆਪਣੇ ਕੋਲ, express the trigonometric ratio sin A, secant A ਤੇ tan A in the terms of cot A। ਇਹਨਾਂ ਨੂੰ ਕਿਹਦੇ ਵਿੱਚ ਕਨਵਰਟ ਕਰਨਾ ਆਪਾਂ ਨੇ? ਕੋਟ ਦੇ ਵਿੱਚ ਕਨਵਰਟ ਕਰਨਾ ਹੈਗਾ, ਠੀਕ ਹੈ ਜੀ। ਕਿਹਨੂੰ ਕਿਹਨੂੰ ਕਨਵਰਟ ਕਰਨਾ? ਇੱਕ ਤਾਂ ਆਪਾਂ ਨੇ sin A ਨੂੰ ਕਰਨਾ ਹੈ, ਠੀਕ ਹੈ। ਹੁਣ ਦੇਖੋ sin A ਕਿਹਦਾ ਉਲਟ ਹੁੰਦਾ ਆਪਣੇ ਕੋਲੇ? ਜਿਹੜਾ sin A ਹੈ, ਆਪਾਂ 8.1 ਜਾਂ 8.2 ਦੇ ਵਿੱਚ ਕੀਤਾ ਸੀ, sin ਕਿਹਦਾ ਉਲਟ ਹੁੰਦਾ? ਕੋਸੀਕੈਂਟ ਦਾ। ਤਾਂ ਆਪਾਂ ਨੂੰ ਪਤਾ ਹੈ ਕੋਟ ਤੇ ਕੋਸੀਕੈਂਟ ਦਾ ਰਿਲੇਸ਼ਨ ਹੈਗਾ, tan ਤੇ ਸੀਕੈਂਟ ਦਾ ਹੈਗਾ, ਕੋਟ ਤੇ ਕੋਸੀਕੈਂਟ ਦਾ, ਜਿਹੜੀ ਆਪਣੀ ਥਰਡ ਆਇਡੈਂਟੀਟੀ ਆਪਾਂ ਹੁਣੇ ਕਰਕੇ ਆਏ ਹਾਂ, ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਕੋਟ ਤੇ ਕੋਸੀਕੈਂਟ ਦਾ ਹੈ, ਤਾਂ ਆਪਾਂ ਸਾਈਨ ਨੂੰ ਆਪਾਂ ਲਿਖ ਦਈਏ ਜੇਕਰ 1 ਅਪੋਨ Cosecant A, ਠੀਕ ਹੈ। ਸਾਈਨ ਦਾ ਇਹੀ ਹੈ ਨਾ ਵੈਲਿਊ, ਸਾਈਨ ਦੀ ਵੈਲਿਊ ਕੀ ਹੈ? 1 ਅਪੋਨ ਕੋਸੀਕੈਂਟ A, ਠੀਕ ਹੈ। ਤਾਂ ਹੁਣ ਆਪਣੇ ਕੋਲ ਕੀ ਦਿੱਤਾ ਹੋਇਆ ਸੀਗਾ? ਦੇਖੋ, ਜਿਹੜੀ ਵੈਲਿਊ ਸੀ, ਫਾਰਮੂਲਾ ਸੀਗਾ, ਆਪਾਂ ਇੱਥੇ ਸਾਈਡ ਤੇ ਲਿਖ ਲਓ, ਸਾਰੇ ਫਾਰਮੂਲੇ ਲਿਖ ਲਓ ਚਾਹੇ ਜੇ ਲਿਖਣੇ ਨੇਗੇ। Sin square A plus cos square A is equal to 1, ਇੱਕ ਤਾਂ ਇਹ ਸੀ। ਇੱਕ 1 ਪਲੱਸ tan square ਸੀਗਾ ਜਿਹੜਾ, ਉਹ ਕਿਹਦੇ ਇਕੁਅਲ ਸੀਗਾ? ਸੀਕੈਂਟ ਸਕੁਅਰ ਦੇ। ਤੇ ਜਿਹੜਾ ਇੱਕ 1 ਪਲੱਸ tan ਆਹ ਕੋਟ ਸਕੁਅਰ ਸੀਗਾ, ਉਹ ਕਿਹਦੇ ਇਕੁਅਲ ਸੀ? ਕੋਸੀਕੈਂਟ ਸਕੁਅਰ A ਦੇ, ਠੀਕ ਹੈ ਜੀ। ਹੁਣ ਆਪਾਂ ਨੇ ਕੋਟ ਦੇ ਵਿੱਚ ਵੈਲਿਊ ਕੱਢਣੀ ਹੈ, ਤਾਂ ਮਤਲਬ ਕਿ ਆਹ ਲਾਸਟ ਵਾਲੀ ਚੀਜ਼ ਚੋਂ ਕੱਢਣਾ ਹੈਗੇ ਕੋਟ ਸਕੁਅਰ, ਠੀਕ ਹੈ। ਤਾਂ ਹੁਣ ਆਪਣੇ ਕੋਲ ਕੋਸੀਕੈਂਟ ਸਕੁਅਰ ਦੀ ਵੈਲਿਊ ਹੈਗੀ 1 ਪਲੱਸ ਕੋਟ ਸਕੁਅਰ, ਪਰ ਆਪਣੇ ਕੋਲ ਕੀ ਹੈ ਇੱਥੇ? ਇਕੱਲਾ ਕੋਸੀਕੈਂਟ ਹੈ। ਤਾਂ ਜਿਹੜਾ ਸਕੁਅਰ ਹੈ, ਦੂਜੀ ਸਾਈਡ ਜਾ ਕੇ ਆਪਣੇ ਕੋਲ ਰੂਟ ਦੇ ਵਿੱਚ ਵੀ ਹੋ ਸਕਦਾ। 1 plus cot square is equal to ਕੀ ਬਣ ਗਿਆ? ਕੋਸੀਕੈਂਟ A। ਤਾਂ ਇੱਥੇ ਵੈਲਿਊ ਪੁੱਟ ਕਰ ਸਕਦੇ ਹਾਂ ਆਪਾਂ ਨੀਚੇ। 1 ਅਪੋਨ ਕੋਸੀਕੈਂਟ ਦੀ ਵੈਲਿਊ ਕੀ ਪੁੱਟ ਕਰਤੀ ਆਪਾਂ ਨੇ ਰੂਟ ਦੇ ਵਿੱਚ? 1 ਪਲੱਸ ਕੋਟ ਸਕੁਅਰ A, ਠੀਕ ਹੈ। ਤਾਂ ਜਿਹੜਾ sin A ਸੀ, ਇਹਨੂੰ ਤਾਂ ਆਪਾਂ ਨੇ ਕਨਵਰਟ ਕਰ ਹੀ ਦਿੱਤਾ, ਠੀਕ ਹੈ। ਤਾਂ ਇਹਦੀ ਵੈਲਿਊ ਆ ਗਈ ਆਪਣੇ ਕੋਲੇ 1 ਪਲੱਸ ਕੋਟ ਸਕੁਅਰ A the root. ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਦੂਜੇ ਨੰਬਰ ਤੇ, ਹੁਣ ਕੀ ਲਈਏ ਆਪਾਂ? ਸੀਕੈਂਟ A। ਕੁਛ ਨਹੀਂ ਕੀਤਾ, ਸਾਈਨ ਦਾ ਪਹਿਲਾਂ ਉਲਟ ਕਰਤਾ ਕੋਸੀਕੈਂਟ, ਤਾਂ ਕੋਸੀਕੈਂਟ ਦੀ ਉਹ ਫਾਰਮੂਲੇ ਦੇ ਵਿੱਚ ਵੈਲਿਊ ਪੁੱਟ ਕੀਤੀ ਹੈ। ਸਿਰਫ ਇੰਨਾ ਕੁ ਕੰਮ ਕੀਤਾ, ਹੋਰ ਕੁਛ ਨਹੀਂ। ਹੁਣ ਆਪਾਂ ਕੱਢਣਾ ਹੈ ਸੀਕੈਂਟ A। ਇਹਨੂੰ ਕੀ ਕਰਨਾ ਆਪਾਂ ਨੇ? ਕੋਟ A ਦੇ ਵਿੱਚ ਕਨਵਰਟ ਕਰਨਾਗਾ। ਤਾਂ ਹੁਣ ਇਹਦੇ ਵਿੱਚ ਦੇਖੋ, ਸੀਕੈਂਟ ਦਾ ਜਿਹੜਾ ਆਪਣੇ ਕੋਲੇ ਕਿਹਦੇ ਨਾਲ ਰਿਲੇਟਡ ਹੈਗਾ ਜਿਹੜਾ ਸੀਕੈਂਟ A ਹੈਗਾ? ਤਾਂ ਸੈਕਿੰਡ ਆਪਣੇ ਕੋਲੇ ਜਿਹੜੀ ਇਕੁਏਸ਼ਨ ਹੈਗੀ ਸੀਕੈਂਟ ਵਾਲੀ, ਤਾਂ ਉਹ ਕੀ ਕਹਿੰਦੀ ਹੈਗੀ? 1 plus tan square is equal to secant square A ਹੈ, ਠੀਕ ਹੈ ਨਾ? ਤਾਂ ਇੱਥੋਂ ਆਪਾਂ ਕੀ ਕਰ ਸਕਦੇ ਹਾਂਗੇ? ਸੀਕੈਂਟ ਦੀ ਵੈਲਿਊ ਕੀ ਆ ਗਈ? 1 ਪਲੱਸ ਜਿਹੜੀ ਸੈਕਿੰਡ ਆਇਡੈਂਟੀਟੀ ਹੈਗੀ ਆਪਣੇ ਕੋਲੇ ਆ ਪਈ ਹੈਗੀ, ਦੇਖੋ, ਜਿਹੜਾ ਸੀਕੈਂਟ ਸਕੁਅਰ A ਹੈਗਾ 1 ਪਲੱਸ tan square A ਦੇ ਬਰਾਬਰ ਹੈ, ਠੀਕ ਹੈ। ਤਾਂ ਜਿਹੜਾ ਸਕੁਅਰ ਹੈ ਸੀਕੈਂਟ ਦਾ, ਦੂਜੀ ਸਾਈਡ ਜਾ ਕੇ ਕੀ ਹੋ ਗਿਆ ਆਪਣੇ ਕੋਲੇ? ਰੂਟ ਦੇ ਵਿੱਚ ਹੋ ਗਿਆ। 1 ਪਲੱਸ tan square ਦਾ ਰੂਟ ਬਣ ਗਿਆ, ਠੀਕ ਹੈ। ਕਨਵਰਟ ਕਿਹਦੇ ਵਿੱਚ ਕਰਨਾ ਆਪਾਂ ਨੇ? ਕੋਟ ਦੇ ਵਿੱਚ। ਤਾਂ tan ਦਾ ਉਲਟ ਕੀ ਹੁੰਦਾ ਆਪਣੇ ਕੋਲੇ? ਕੋਟ ਹੀ ਹੁੰਦਾ। 1 plus 1 over cot square A, ਇਹੀ ਚੀਜ਼ ਹੁੰਦੀ ਹੈ ਆਪਣੇ ਕੋਲੇ tan ਦਾ ਉਲਟ। ਹੁਣ ਜੇਕਰ ਇਹਨੂੰ ਸੋਲਵ ਕਰਨਾ ਤਾਂ ਅੱਗੇ ਸੋਲਵ ਕਰ ਸਕਦੇ ਹੋ ਤੁਸੀਂ। ਦੇਖੋ, ਨੀਚੇ ਐਲਸੀਐਮ ਲੈ ਲਾਂਗੇ ਆਪਾਂ।
Cot square A LCM ਆ ਗਿਆ, 1 ਆ 1 ਤੇ ਕੋਟ ਸਕੁਅਰ A ਦਾ ਉੱਪਰ ਕੀ ਕਰਤੀ? Cross product, cot square A plus 1। ਸਾਰੇ ਦਾ ਕੀ ਆਪਣੇ ਕੋਲੇ ਰੂਟ ਹੈ, ਤਾਂ ਆ ਨਿਚਲੇ ਰੂਟ ਨਾਲ ਸਕੁਅਰ ਕੱਟਿਆ ਜਾਊਗਾ, ਉੱਪਰਲੇ ਦਾ ਰੂਟ ਅਲੱਗ ਹੋ ਗਿਆ। ਦੇਖੋ, ਕੋਟ ਸਕੁਅਰ A plus 1, ਨੀਚੇ ਕੀ ਹੈ? ਕੋਟ ਸਕੁਅਰ ਸੀ, ਉਹ ਸਕੁਅਰ ਨਾਲ ਰੂਟ ਕੱਟਿਆ ਗਿਆ। ਨੀਚੇ ਕੀ ਬਚ ਗਿਆ ਆਪਣੇ ਕੋਲ? ਇਕੱਲਾ ਕੋਟ A ਬਚ ਗਿਆ। ਠੀਕ ਹੈ, ਤਾਂ ਆਪਣੇ ਕੋਲ ਇਹ ਫਾਰਮੂਲਾ ਆ ਗਿਆ। ਤਾਂ ਇਸ ਤੋਂ ਬਾਅਦ ਆਪਾਂ ਨੇ ਕਨਵਰਟ ਕਰਨਾ tan A ਨੂੰ। ਉਹ ਈਜ਼ੀ ਹੈ, tan A ਤਾਂ ਸਿੱਧੀ ਹੁੰਦਾ ਹੈਗਾ ਆਪਣੇ ਕੋਲੇ। Tan ਕੀ ਹੁੰਦਾ ਹੈਗਾ? 1 upon cot A। ਇਹਦਾ ਆਨਸਰ ਕੀ ਆ ਗਿਆ ਆਪਣੇ ਕੋਲੇ? ਸਿੱਧਾ ਹੀ ਆ ਗਿਆ, tan is equal to 1 upon cot A। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕਰਦੇ ਹਾਂ ਹੁਣ second, write all the trigonometry ratios in the terms of secant A। ਹੁਣ ਸਾਰਿਆਂ ਨੂੰ ਕੀ ਕਰਨਾ ਆਪਾਂ ਨੇ? Secant A the form ਦੇ ਵਿੱਚ ਲਿਖਣਾ ਹੈਗਾ। ਤਾਂ ਪਹਿਲਾਂ ਤਾਂ ਜਿਹੜੇ ਸੌਖੇ ਨੇ ਆਪਾਂ ਉਹ ਲਿਖ ਲੈਂਦੇ ਹੈਗੇ। ਦੇਖੋ, secant A the form ਦੇ ਵਿੱਚ ਪਹਿਲਾਂ ਤਾਂ ਨੰਬਰ 1 cos, ਇੱਥੇ ਲਿਖ ਲੈਂਦੇ ਹਾਂ cos A। Cos the value ਕੀ ਹੁੰਦੀ ਹੈ? 1 upon secant A। ਚੱਕੋ, cos ਦਾ ਕੰਮ ਤਾਂ ਨਿਬੇੜਤਾ। ਠੀਕ ਹੈ। ਇੱਕ ਹੁੰਦਾ ਆਪਣੇ ਕੋਲੇ ਫਾਰਮੂਲਾ secant square ਵਾਲਾ, ਤਾਂ 1 plus tan square is equal to secant square। Second formula ਜਿਹੜਾ ਆਪਣੇ ਕੋਲੇ 1 plus tan square is equal to ਕੀ ਹੁੰਦਾਗਾ? Secant square A ਦੇ। ਤਾਂ ਜਿਹੜਾ 1 ਹੈ, ਉਧਰ ਜਾ ਕੇ ਕੀ ਹੋ ਗਿਆ? ਮਾਈਨਸ ਦਾ ਹੋ ਗਿਆ। Secant square A minus ਦਾ 1 ਹੋ ਗਿਆ। ਹੁਣ ਸਕੁਅਰ ਸੀ ਜਿਹੜਾ, ਦੂਸਰੀ ਸਾਈਡ ਜਾ ਕੇ ਕੀ ਹੋ ਗਿਆ? Square root. ਤਾਂ ਇੱਥੋਂ ਆਪਾਂ tan A the value ਵੀ ਕੱਢ ਲਈ, secant square A minus 1। ਇਹ ਕੀ ਹੋ ਗਈ ਆਪਣੇ ਕੋਲੇ? Tan ਦੀ ਵੈਲਿਊ ਵੀ ਆ ਗਈ। ਠੀਕ ਹੈ ਜੀ, ਦੋ ਚੀਜ਼ਾਂ ਤਾਂ ਆ ਗਈਆਂ ਹੁਣ, ਇੱਕ tan ਦੀ ਵੈਲਿਊ ਹੋ ਗਈ, ਇੱਕ cos ਦੀ ਵੈਲਿਊ ਹੋ ਗਈ। ਥਰਡ ਪੁਆਇੰਟ, ਹੁਣ ਆਪਾਂ ਨੂੰ ਪਤਾ ਹੈ tan ਦਾ ਉਲਟ ਕੀ ਹੁੰਦਾ ਹੈਗਾ? ਕੋਟ ਹੁੰਦਾ। ਠੀਕ ਹੈ, ਤਾਂ ਕੋਟ ਕੀ ਹੁੰਦਾ ਆਪਣੇ ਕੋਲੇ? 1 ਅਪੋਨ tan A ਹੁੰਦਾ ਹੈਗਾ। ਤਾਂ tan A the value ਜਿਹੜੀ ਉੱਪਰ ਕੱਢੀ, ਉਹ ਕੱਢ ਦਿਓ, secant square A minus 1। ਚੱਕੋ ਵੀ, tan ਦਾ ਵੀ ਨਿਕਲ ਗਿਆ, ਕੋਟ ਦਾ ਵੀ ਨਿਕਲ ਗਿਆ ਤੇ cos ਦਾ ਵੀ ਨਿਕਲ ਗਿਆ। ਹੁਣ ਰਹਿ ਗਿਆ ਆਪਣੇ ਕੋਲੇ sin ਦਾ। ਆਪਾਂ ਚੌਥਾ ਨੰਬਰ ਆਪਾਂ sin ਵੀ ਕੱਢ ਕੇ ਦੇਖ ਲਈਏ ਹੁਣ।
ਆਪਾਂ ਫਾਰਮੂਲਾ ਲਿਖੋ ਪਹਿਲਾਂ ਤਾਂ, sin square A plus cos square A is equal to 1, ਠੀਕ ਹੈ। ਪਲੱਸ ਦਾ cos square ਦੂਜੀ ਸਾਈਡ ਜਾ ਕੇ ਕੀ ਹੋ ਗਿਆ? ਮਾਈਨਸ ਦਾ 1 ਮਾਈਨਸ cos square A। ਹੁਣ ਆਪਾਂ cos A the value ਕੱਢ ਕੇ ਆਏ ਆ ਉੱਪਰ, ਤਾਂ ਉਹ ਪੁੱਟ ਕਰ ਦੋ। ਆ ਸਕੁਅਰ ਉਧਰ ਜਾ ਕੇ ਕੀ ਹੋ ਗਿਆ? ਰੂਟ ਦੇ ਵਿੱਚ sin ਦਾ, ਇੱਧਰ ਰੂਟ ਹੋ ਗਿਆ। 1 minus cos square A, cos the value 1 upon secant square A, ਠੀਕ ਹੈ ਜੀ। ਤਾਂ ਇਹੀ ਰੂਟ ਦੇ ਵਿੱਚ ਜਦੋਂ ਐਲਸੀਐਮ ਲੈ ਲਾਂਗੇ ਤਾਂ ਨੀਚੇ ਕੀ ਆ ਗਿਆ? ਸੀਕੈਂਟ ਸਕੁਅਰ ਆ ਗਿਆ, ਉੱਪਰ secant square A minus 1 ਆ ਗਿਆ, ਠੀਕ ਹੈ। ਤਾਂ ਸਕੁਅਰ ਦੇ ਨਾਲ ਕੀ ਕੱਟਿਆ ਗਿਆ? ਨਿਚਲੇ ਦੇ ਨਾਲ ਤਾਂ ਰੂਟ ਕੱਟਿਆ ਗਿਆ, ਉੱਪਰ ਸਕੁਅਰ ਐਜ਼ it ਹੀ ਰਹਿ ਜਾਊਗਾ। ਸੀਕੈਂਟ ਸਕੁਅਰ ਮਾਈਨਸ 1, ਨਿਚਲਾ ਸਕੁਅਰ ਨਾਲ ਰੂਟ ਕੱਟਿਆ ਜਾਊਗਾ, ਤਾਂ ਇੱਥੇ ਕੀ ਰਹਿ ਗਿਆ? ਸੀਕੈਂਟ A, ਤੇ ਸਾਈਨ ਦੀ ਵੀ ਨਿਕਲ ਗਈ, ਠੀਕ ਹੈ। ਸਾਈਨ, ਕੋਸ, ਟੈਨ ਤਿੰਨਾਂ ਦੀ ਵੈਲਿਊ ਹੋ ਗਈ, ਠੀਕ ਹੈ। ਪਹਿਲੇ ਜਿਹੜੇ ਮੇਨ ਤਿੰਨ ਨੇਗੇ, ਸਾਈਨ ਆ ਗਿਆ ਆਪਣੇ ਕੋਲ, ਚੌਥੇ ਨੰਬਰ ਤੇ ਕੱਢਤਾ ਸਾਈਨ, ਫਿਰ ਆ ਗਿਆ ਦੂਜੇ ਨੰਬਰ ਤੇ ਕੋਸ, ਤੀਸਰੇ ਨੰਬਰ ਤੇ ਆਪਾਂ ਟੈਨ ਕੱਢਤਾ, ਠੀਕ ਹੈ। ਹੁਣ ਇਹ ਇਹਨਾਂ ਦਾ ਉਲਟ ਕਰਨਾ ਗਾ, ਉਹ ਤਿੰਨ ਤਾਂ ਜਮੀ ਈਜ਼ੀ ਨੇ, ਇਹਨਾਂ ਦਾ ਉਲਟ ਕਰਕੇ ਕੱਢ ਦਿਆ ਕਰੋ, ਠੀਕ ਹੈ, ਠੀਕ ਹੈ। ਉਸ ਤੋਂ ਪਹਿਲੇ ਨੰਬਰ ਤੇ ਸਾਈਨ ਹੈ, ਸਾਈਨ ਦਾ ਉਲਟ ਕੀ ਹੁੰਦਾ? ਕੋਸੀਕੈਂਟ। ਪੰਜਵਾਂ ਪੁਆਇੰਟ ਕੀ ਹੋ ਗਿਆ ਆਪਣੇ ਕੋਲੇ? ਕੋਸੀਕੈਂਟ। ਕੋਸੀਕੈਂਟ ਹੁੰਦਾ ਸਾਈਨ ਦਾ ਉਲਟ, 1 ਬਾਈ ਸਾਈਨ A। ਤਾਂ ਸਾਈਨ ਦੀ ਵੈਲਿਊ ਕਿੰਨੀ ਆਈ ਸੀਗੀ? ਆਪ ਹੀ ਆਪਣੇ ਕੋਲੇ ਲਾਸਟ ਤੇ ਸਕੁਅਰ ਦੇ ਵਿੱਚ, ਆਹ ਰੂਟ ਦੇ ਵਿੱਚ ਸੀਕੈਂਟ ਸਕੁਅਰ ਮਾਈਨਸ, ਇਹਨੂੰ ਉਲਟਾ ਦਿਓ। ਇਹਦੇ ਵਿੱਚ ਕੀ ਹੋ ਗਿਆ? ਸੀਕੈਂਟ ਕੇ ਉੱਪਰ ਆਪਣੇ ਕੋਲੇ, ਨੀਚੇ ਆ ਗਿਆ ਰੂਟ ਦੇ ਵਿੱਚ ਸੀਕੈਂਟ ਸਕੁਅਰ A minus 1। ਚੱਕੋ ਵੀ, tan ਦੀ ਵੈਲਿਊ ਹੋ ਗਈ। ਛੇਵਾਂ ਕੋਸ ਦਾ ਉਲਟ ਹੁੰਦਾ ਸੀਕੈਂਟ A, ਉਹ ਤਾਂ ਸੀਕੈਂਟ ਹੈਗਾ ਹੀ ਹੈ। ਸੱਤਵਾਂ ਕੋਟ, ਉਹ ਕੋਟ ਦੀ ਵੈਲਿਊ ਆਪਾਂ ਨੇ ਪਹਿਲੀ ਕੱਢਤੀ, ਠੀਕ ਹੈ। ਤਾਂ ਆਪਣੇ ਕੋਲੇ ਇਹ ਹੋ ਗਈਆਂ ਵੈਲਿਊਜ਼ ਪਹਿਲੀਆਂ ਤਿੰਨ ਤੇ ਤਿੰਨ 6 ਵੈਲਿਊਜ਼ ਹੁੰਦੀਆਂ ਨੇ ਟੋਟਲ ਆਪਣੇ ਕੋਲੇ, ਇੱਦਾਂ ਲਾ ਲਓ, ਠੀਕ ਹੈ। ਤਾਂ ਸਾਰੀ ਵੈਲਿਊਜ਼ ਨਿਕਲ ਚੁੱਕੀਆਂ ਨੇਗੀਆਂ। ਤਾਂ ਦੇਖੋ, ਜੇਕਰ ਇਹਦੇ ਵਿੱਚ ਕੋਈ ਚੀਜ਼ ਸਮਝ ਨਹੀਂ ਆਉਂਦੀ ਤਾਂ ਤੁਸੀਂ ਦੇਖ ਸਕਦੇ ਹੋਗੇ। ਬਾਕੀ ਈਜ਼ੀ ਹੈ, ਪਹਿਲੀਆਂ ਤਿੰਨ ਕੱਢ ਲਾਂਗੇ ਤਾਂ ਬਾਕੀਆਂ ਦੀਆਂ ਤਿੰਨ ਉਹਦੀਆਂ ਉਲਟ ਹੀ ਹੋਣਗੀਆਂ ਹਮੇਸ਼ਾ। ਇਹ ਚੀਜ਼ ਹਮੇਸ਼ਾ ਯਾਦ ਰੱਖੋ, ਸੌਖੀ ਹੈਗੀ, ਠੀਕ ਹੈ। ਫਾਰਮੂਲਿਆਂ ਨੂੰ ਲੈ ਕੇ ਹੀ ਸੋਲਵ ਕਰ ਲਿਆ ਕਰੋ, ਜਿਹੜੇ ਫਾਰਮੂਲੇ ਦਿੱਤੇ ਹੋਇਆ ਕਰਨਗੇ ਤੁਹਾਨੂੰ। ਹੁਣ ਨੈਕਸਟ ਕਰਦੇ ਹਾਂ ਆਪਾਂ ਥਰਡ ਸਮ। ਹੁਣ ਦੇਖੋ, ਇਹਦੇ ਵਿੱਚ ਆਪਾਂ 8.2 ਵੀ ਐਡ ਕਰਾਂਗੇ ਐਕਸਰਸਾਈਜ਼ ਦੇ ਸਾਹਮਣੇ ਜਿਹੜੇ। ਤਾਂ secant square 63 degree plus sin square 27 degree, ਆਪਣੇ ਕੋਲ ਕੀ ਹੁੰਦਾ? Sin 90 minus theta ਕਿਹਦੇ ਇਕੁਅਲ ਹੁੰਦਾ? Cos theta ਦੇ। ਤਾਂ ਜਿਹੜੀ ਇਹਦੇ ਵਿੱਚੋਂ ਨਾ ਪਹਿਲਾ ਸਮ ਕੱਢਦੇ ਹਾਂ ਜਦੋਂ ਆਪਾਂ, ਤਾਂ ਇਹਦੇ ਵਿੱਚ ਇੱਕ ਨੂੰ ਚੇਂਜ ਕਰ ਦਿਓ। Sin square 63 degree ਹੈ ਪਲੱਸ sin square 27 ਹੈ, ਉਹਨੂੰ ਆਪਾਂ 90 ਦੀ ਮਾਈਨਸ ਥੀਟਾ ਲਿਖ ਸਕਦੇ ਹਾਂ। ਥੀਟਾ 90 ਦੇ ਵਿੱਚੋਂ ਕਿੰਨੇ ਮਾਈਨਸ ਕਰਕੇ 27 ਆ ਜੇ, ਤਾਂ 90 ਦੇ ਵਿੱਚੋਂ 27 ਮਾਈਨਸ ਕਰਕੇ ਦੇਖ ਲਓ ਕਿੰਨਾ ਬਣਦਾ, 63 ਬਣਦਾ, 63 ਇੱਥੇ ਲਿਖ ਦਿਓ। ਇਸ ਤਰ੍ਹਾਂ ਦੂਸਰੇ ਦੇ ਵਿੱਚ ਵੀ ਇੱਕ ਨੂੰ ਚੇਂਜ ਕਰ ਦਿਓ, ਜਿਹੜੇ ਨੂੰ ਮਰਜ਼ੀ ਕਰ ਦਿਆ ਕਰੋ, ਕੋਈ ਚੱਕਰ ਨਹੀਂ ਹੁੰਦਾ। ਜਿਵੇਂ ਇਹਦੇ ਵਿੱਚ ਚਾਹੇ ਪਹਿਲੇ ਨੂੰ ਕਰਕੇ ਦੇਖ ਲਓ, ਲੈ 17 ਹੈ, ਉਹਨੂੰ ਆਪਾਂ ਕੀ ਲਿਖ ਲਾਂਗੇ? 90 ਮਾਈਨਸ 90 ਚੋਂ 17 ਕੱਢੇ 73, ਤਾਂ ਇੱਥੇ 73 ਡਿਗਰੀ ਪਾ ਲਓ, ਪਲੱਸ cos square 73 degree. ਠੀਕ ਹੈ, ਹੁਣ ਆਪਣੇ ਕੋਲੇ ਜਿਹੜਾ ਫਾਰਮੂਲਾ ਸੀ ਕੀ ਸੀਗਾ? ਦੇਖੋ ਇੱਥੇ ਫਾਰਮੂਲਾ ਲਿਖ ਸਕਦੇ ਹੋ ਤੁਸੀਂ, sin 90 degree minus theta ਇਹ ਹੁੰਦਾ cos theta ਦੇ ਇਕੁਅਲ, ਤੇ ਜਿਹੜਾ cos 90 degree minus theta ਹੁੰਦਾ ਹੈਗਾ sin theta ਦੇ ਇਕੁਅਲ। ਠੀਕ ਹੈ, ਇਹ ਫਾਰਮੂਲਾ ਹੁੰਦੇ ਨੇ ਆਪਣੇ ਕੋਲੇ, ਤਾਂ ਯੂਜ਼ ਕਰ ਦਿਓ। ਪਹਿਲਾਂ sin square 63 ਤਾਂ ਐਜ਼ it ਹੀ ਆ ਗਿਆ, ਅੱਗੇ ਆ ਗਿਆ sin square 90 minus theta, ਉਹ ਕੀ ਬਣ ਗਿਆ ਆਪਣੇ ਕੋਲ? Cos square theta. ਜਿਤਨਾ ਅਗਲਾ cos square 90 minus theta ਹੈ, ਤਾਂ ਇਹ ਬਣ ਗਿਆ sin theta. Theta ਆਪਣੇ ਕੋਲੇ 73 plus cos square theta, sin square theta ਤੇ cos square theta। ਹੁਣੇ ਆਪਾਂ ਫਾਰਮੂਲਾ ਕਰਕੇ ਹਟੇ ਹਾਂ, sin square plus cos square theta ਕੀ ਹੁੰਦਾ? 1 ਦੇ ਇਕੁਅਲ। ਅਗਲਾ ਵੀ sin square theta ਤੇ cos square theta, theta same ਨੇ ਨਾ, ਤਾਂ ਇਹਦੀ ਵੀ ਵੈਲਿਊ ਕੀ ਆ ਗਈ? 1 1 1 ਆਨਸਰ ਆ ਗਿਆ ਤੁਹਾਡੇ ਫਸਟ ਸਮ ਦਾ। ਠੀਕ ਹੈ, ਇਸ ਤੋਂ ਬਾਅਦ ਸੈਕਿੰਡ ਸਮ ਆ ਜਾਓ, sin 25 degree, ਇਹਦੇ ਵਿੱਚ ਵੀ ਇੱਕ ਨੂੰ ਚੇਂਜ ਕਰ ਦਿਓ, cos 65 ਹੈਗਾ, ਉਹਨੂੰ ਲਿਖ ਲਓ 90 ਮਾਈਨਸ 65 ਮਾਈਨਸ ਕੀਤਾ 25 ਪਲੱਸ cos 25 degree, ਤੇ sin ਇਹਨੂੰ ਵੀ ਚੇਂਜ ਕਰ ਦਿਓ, 90 ਮਾਈਨਸ 65 ਕੀਤਾ ਤਾਂ 25 ਡਿਗਰੀ। ਤੁਸੀਂ ਜ਼ਿਆਦਾਤਰ ਕੀ ਕਰਨਾ ਹੁੰਦਾ ਵੀ ਇਹ ਆਪਣੇ ਕੋਲ ਜਦੋਂ ਇਦਾਂ ਦੇ ਫਾਰਮੂਲੇ ਆ ਗਏ ਤਾਂ ਆਪਾਂ ਨੇ sin square plus cos square ਦੀ ਵੈਲਿਊ ਬਣਾਉਣੀ ਹੈ, ਫਾਰਮ ਬਣਾਉਣੀ ਹੈਗੀ। ਆਹ sin 25 ਤਾਂ ਪਈ ਹੈ, ਆ cos 90 minus theta ਇਹ ਵੀ ਕੀ ਬਣ ਗਿਆ? Sin 25 ਬਣ ਗਿਆ। ਅੱਗੇ cos 25 ਤਾਂ ਪਿਆ ਹੈਗਾ, sin 90 minus theta ਉਹ ਵੀ cos 25 degree ਬਣ ਗਿਆ। ਤਾਂ sin into sin, sin square 25 degree ਹੋ ਗਿਆ, plus cos into cos, cos square 25 degree ਆ ਗਿਆ। ਤਾਂ sin square plus cos square 25 ਕੀ ਹੋ ਗਿਆ ਆਪਣੇ ਕੋਲੇ? 1 ਆ ਗਿਆ। ਤਾਂ ਦੋਨਾਂ ਦਾ ਆਨਸਰ ਕੀ ਆ ਗਿਆ ਆਪਣੇ ਕੋਲੇ? 1 ਆ ਗਿਆ ਇਹ। ਠੀਕ ਹੈ, ਇਹ ਆਪਣੇ ਕੋਲੇ ਹੋ ਗਿਆ ਥਰਡ ਐਕਸਰਸਾਈਜ਼ ਦਾ ਥਰਡ ਸਮ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਫੋਰਥ। ਦੇਖੋ ਸਭ ਤੋਂ ਫਸਟ ਸਮ ਹੈ 9 secant square a minus 9 tan square a। ਤਾਂ ਬਹੁਤ ਈਜੀ ਆ, ਸਭ ਤੋਂ ਈਜੀ। ਇਹਦੇ ਵਿੱਚ ਕੀ ਕਰ ਲਿਆ ਆਪਣੇ? 9 ਕਾਮਨ ਕੱਢ ਲਿਆ, ਤਾਂ ਬਚ ਗਿਆ ਆਪਣੇ ਕੋਲੇ secant square a minus Tan square A। ਇਹ ਆਪਣੇ ਕੋਲੇ ਸਭ ਤੋਂ ਪਹਿਲਾਂ ਆਇਡੈਂਟੀਟੀ ਸੀ, ਜਿਹੜੀ ਦੂਸਰੀ ਆਇਡੈਂਟੀਟੀ ਕੀਤੀ ਸੀ, secant square A minus tan square A the value ਕੀ ਹੁੰਦੀ ਹੈ ਆਪਣੇ ਕੋਲੇ? 1 ਹੁੰਦੀ ਹੈ। ਤਾਂ ਆਨਸਰ ਕੀ ਆ ਗਿਆ ਇਹਦਾ? 9 ਆ ਗਿਆ। ਠੀਕ ਹੈ ਜੀ। Secant square minus tan square ਦੀ ਵੈਲਿਊ ਕੀ ਆ ਗਈ ਆਪਣੇ ਕੋਲੇ? 9 ਆ ਗਈ। ਉਸ ਤੋਂ ਬਾਅਦ ਅਗਲਾ ਸਮ ਸੈਕਿੰਡ, 1 plus tan theta plus secant theta। ਜੇਕਰ ਤੁਹਾਨੂੰ tan secant ਸਮਝ ਨਹੀਂ ਆਉਂਦੇ ਨਾ, ਸਾਰਿਆਂ ਨੂੰ ਕੀ ਕਰਿਆ ਕਰੋ, sin ਤੇ cos ਚ ਕਨਵਰਟ ਕਰ ਲਿਆ ਕਰੋ। ਤੁਹਾਨੂੰ sin ਤੇ cos ਦਾ ਫਾਰਮੂਲਾ ਪਤਾ ਇੱਕ, sin square plus cos square 1 ਦੇ ਇਕੁਅਲ ਹੁੰਦਾ, ਠੀਕ ਹੈ ਨਾ? Tan theta, tan ਕੀ ਹੁੰਦਾ ਆਪਣੇ ਕੋਲੇ? Sin upon cos ਹੁੰਦਾ ਹੈ। Tan theta ਦੀ ਵੈਲਿਊ ਹੁੰਦੀ ਹੈ ਜਿਹੜੀ sin theta upon cos theta। ਉਸ ਤੋਂ ਬਾਅਦ secant theta, secant ਹੁੰਦਾ cos ਦਾ ਉਲਟ, 1 upon cos theta, bracket 'ਚ। ਇਸੇ ਤਰ੍ਹਾਂ ਅਗਲਾ 1 plus cot theta, tan theta ਦਾ ਉਲਟ ਹੁੰਦਾ, ਮਤਲਬ ਕਿ ਇਹ ਕੀ ਬਣ ਗਿਆ? Cos theta upon sin theta ਹੋ ਗਿਆ ਇਹ, ਮਾਈਨਸ ਕੋਸੀਕੈਂਟ, ਕੋਸੀਕੈਂਟ ਹੁੰਦਾ sin ਦਾ ਉਲਟ। ਹੁਣ ਦੇਖੋ, ਨੀਚੇ cos theta, ਤਾਂ cos theta ਕੀ ਆ ਗਿਆ ਤੁਹਾਡੇ ਕੋਲੇ? LCM ਆ ਗਿਆ। Cos theta LCM ਆ ਗਿਆ, ਤਾਂ ਉੱਤੇ 1 ਨਾਲ, ਇਹਦੇ ਨੀਚੇ 1 ਸੀ, ਠੀਕ ਹੈ, ਤਾਂ ਉੱਪਰ 1 ਨਾਲ ਮਲਟੀਪਲਾਈ ਕੀਤੀ, ਇੱਥੇ ਆ ਗਿਆ cos theta plus sin theta plus 1। ਆਹ ਚੀਜ਼ ਬਣ ਗਈ। ਇਸੇ ਤਰ੍ਹਾਂ ਇੱਧਰ sin theta LCM ਆ ਗਿਆ, sin theta plus cos theta minus 1, ਇੱਕ ਆ ਵੈਲਿਊ ਬਣ ਗਈ। ਹੁਣ ਦੇਖੋ, ਇੱਥੋਂ ਸਮਝਣ ਵਾਲੀ ਕੀ ਗੱਲ ਹੈਗੀ, ਇਹਨਾਂ ਦੋਨਾਂ ਦੀ ਮਲਟੀਪਲਾਈ ਕਰਨੀ ਹੈਗੀ, ਤਾਂ ਇਹਨੂੰ ਅਗਰ ਆਪਾਂ ਬ੍ਰੈਕਟ ਦੇ ਵਿੱਚ ਲੈ ਲਈਏ sin theta plus cos theta ਨੂੰ, ਤਾਂ ਆਹ ਚੀਜ਼ ਬਣ ਗਈ ਆਪਣੇ ਕੋਲੇ a plus b ਤੇ a minus b ਵਾਲਾ ਫਾਰਮੂਲਾ ਬਣ ਗਿਆ। ਦੇਖੋ, sin theta plus cos theta, ਇਹਨੂੰ ਇੱਕ ਵੈਲਿਊ ਮੰਨ ਲਓ, ਚਾਹੇ a ਮੰਨ ਲੈ, ਪਲੱਸ 1, ਉਸ ਸਾਈਡ ਕੀ ਹੈ? ਮਾਈਨਸ ਦਾ 1। ਤਾਂ a plus b ਹੈ ਇਸ ਸਾਈਡ, ਦੂਜੀ ਸਾਈਡ ਕੀ ਹੈ? A minus b। ਤਾਂ ਇਹਦਾ ਫਾਰਮੂਲਾ ਹੁੰਦਾ a the square minus b the square. ਤਾਂ a the value ਕੀ ਹੈ ਆਪਣੇ ਕੋਲ? Cos theta plus sin theta ਹੈਗੀ, ਤਾਂ a the square ਹੋ ਗਿਆ ਮਾਈਨਸ b ਦਾ ਸਕੁਅਰ, ਮਤਲਬ ਕਿ 1 ਦਾ ਸਕੁਅਰ। ਨੀਚੇ ਦੋਨਾਂ ਦੀ ਮਲਟੀਪਲਾਈ, sin theta ਤੇ cos theta, as it ਲਿਖਤੇ, ਠੀਕ ਹੈ ਜੀ। ਹੁਣ a b square the formula ਲੱਗ ਜੂ ਤੇ, ਤਾਂ a ਜਿਹੜਾ cos theta plus sin theta ਦਾ ਸਕੁਅਰ ਹੈ, ਇੱਕ ਨੂੰ a ਮੰਨ ਲਓ, ਇੱਕ ਨੂੰ ਕੀ ਮੰਨ ਲਓ? B ਮੰਨ ਲਓ। ਤਾਂ a the square ਮਤਲਬ ਕਿ cos square theta plus b the square sin square theta plus 2ab, ਠੀਕ ਹੈ ਜੀ। A square plus b square plus 2ab the formula ਲਾਤਾ ਆਪਾਂ ਨੇ, ਮਾਈਨਸ 1 ਅਪੋਨ ਉਹੀ sin theta ਤੇ cos theta ਆ ਗਿਆ। ਇੱਥੇ ਤੱਕ ਦੇਖੋ ਸਮਝ ਆ ਗਿਆ ਨਾ? ਹੁਣ ਇਸ ਤੋਂ ਬਾਅਦ ਦੇਖੋ, ਆਪਾਂ ਆਇਡੈਂਟੀਟੀ ਕਰਕੇ ਆਏ ਹਾਂ ਆਹ cos square plus sin square theta ਦੀ ਵੈਲਿਊ ਕੀ ਹੁੰਦੀ ਹੈ? 1। ਉਸ ਤੋਂ ਬਾਅਦ ਪਲੱਸ ਦਾ 2 sin theta cos theta as it ਲਿਖ ਲਿਆ।
ਲਾਸਟ ਤੇ -1 ਪਿਆ, upon sin theta cos theta। ਅਗਲਾ ਪਲੱਸ ਦੇ 1 ਨਾਲ ਪਿਛਲਾ ਮਾਈਨਸ ਦਾ 1 ਕੱਟਿਆ ਗਿਆ, 1 1 0 ਹੋ ਗਿਆ। ਉਸ ਤੋਂ ਬਾਅਦ ਕੀ ਰਹਿ ਗਿਆ? 2 sin theta upon cos theta ਰਹਿ ਗਿਆ। 2 sin theta cos theta ਰਹਿ ਗਿਆ ਉੱਪਰ, ਨੀਚੇ ਕੀ ਰਹਿ ਗਿਆ? sin theta ਤੇ cos theta। ਤਾਂ sin theta cos theta ਨਾਲ sin theta cos theta ਕੱਟਿਆ ਗਿਆ, ਆਨਸਰ ਕੀ ਰਹਿ ਗਿਆ ਆਪਣੇ ਕੋਲੇ? 2 ਰਹਿ ਗਿਆ। ਤਾਂ ਆਨਸਰ ਕੀ ਆ ਗਿਆ ਇਹਦਾ? 2 ਆ ਗਿਆ ਆਪਣੇ ਕੋਲੇ, ਜਿਹੜਾ ਕਿ ਆਪਸ਼ਨ ਆਪਣੇ ਕੋਲੇ ਸੀ ਆ ਗਈ। ਪਹਿਲੇ ਦੀ ਆਪਸ਼ਨ ਕੀ ਸੀ ਆਪਣੇ ਕੋਲੇ? B, 9 answer ਆ ਗਿਆ ਸੀ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ third sum, secant A plus tan A। ਕੁਛ ਨਹੀਂ ਕਰਨਾ, ਆਪਾਂ ਉਵੇਂ ਕਨਵਰਟ ਕਰ ਦਿੰਦੇ ਹੈਗੇ। Secant A ਹੈ ਜਿਹੜਾ, ਇਹ ਹੁੰਦਾ 1 upon cos A plus tan A ਕੀ ਹੁੰਦਾ? Sin upon cos A into 1 minus sin A। ਠੀਕ ਹੈ, ਨੀਚੇ cos A LCM ਲੈ ਲਿਆ ਆਪਾਂ ਨੇ, ਤਾਂ 1 ਉੱਤੇ ਕੀ ਰਹਿ ਗਿਆ? 1 ਪਲੱਸ sin A ਰਹਿ ਗਿਆ। ਇੱਧਰ ਕੀ ਪਿਆ? 1 ਮਾਈਨਸ sin A। ਤਾਂ ਹੁਣ ਇਹਨਾਂ ਦੀ ਮਲਟੀਪਲਾਈ ਹੈ, ਇਹਦੇ ਨੀਚੇ 1 ਲਾ ਲਓ ਚਾਹੇ, ਦੋਨਾਂ ਦੀ ਕੀ ਕਰਨੀ ਆਪਾਂ ਨੇ? ਮਲਟੀਪਲਾਈ ਕਰਨੀ। ਤਾਂ ਉੱਤੇ 1 ਪਲੱਸ sin A ਤੇ 1 ਮਾਈਨਸ sin A, ਦੋਨਾਂ ਦਾ a plus b a minus b ਵਾਲਾ ਫਾਰਮੂਲਾ ਲੱਗ ਗਿਆ, a the square minus b the square. ਨੀਚੇ ਆਪਣੇ ਕੋਲੇ ਆ ਗਿਆ cos A। 1 minus sin square ਕੀ ਹੁੰਦਾ ਆਪਣੇ ਕੋਲੇ? Cos square A ਹੁੰਦਾ। ਨੀਚੇ ਆਪਣੇ ਕੋਲੇ cos A ਪਿਆ ਹੈਗਾ, ਤੇ ਇੱਕ cos A ਨਾਲ ਇੱਕ cos A ਕੱਟਿਆ ਗਿਆ, ਆਨਸਰ ਕੀ ਰਹਿ ਗਿਆ ਆਪਣੇ ਕੋਲੇ? Cos A ਆ ਗਿਆ। ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲੇ ਕਰਦੇ ਹਾਂ fourth sum, 1 plus tan square A upon, ਆ ਚੀਜ਼ ਆਪਣੇ ਕੋਲੇ 1 plus tan square A upon 1 minus 1 plus cot square A। ਠੀਕ ਹੈ, sin cos ਚ ਕਨਵਰਟ ਕਰਨਾ, sin cos ਚ ਕਨਵਰਟ ਕਰ ਲਓ, ਸੌਖਾ ਹੋ ਜਾਊਗਾ। ਜੇ ਐਜ਼ it he solve ਕਰਨਾ ਤਾਂ ਤੁਸੀਂ ਐਜ਼ it ਵੀ ਕਰ ਸਕਦੇ ਹੋਗੇ। ਤਾਂ ਦੇਖੋ, 1 ਪਲੱਸ tan ਦੀ ਵੈਲਿਊ ਹੁੰਦੀ ਆਪਣੇ ਕੋਲੇ sin upon cos A। ਅਗਲਾ ਆ ਗਿਆ ਆਪਣੇ ਕੋਲੇ cot A, ਇਹਦੀ ਵੈਲਿਊ ਹੁੰਦੀ ਹੈ cos upon sin A। ਆ ਦੋਨਾਂ ਦਾ ਸਕੁਅਰ ਵੀ ਹੈ ਤਾਂ ਇੱਥੇ ਸਕੁਅਰ ਵੀ ਕਰ ਦਿਓ। ਚਲੋ ਵੀ, ਠੀਕ ਹੈ ਜੀ। ਹੁਣ ਜਦੋਂ ਸਾਰੀ ਦਾ ਸਕੁਏਅਰ ਹੈ, ਇਕੱਲੇ ਇਕੱਲੇ ਦਾ ਸਕੁਏਅਰ ਹੋ ਗਿਆ, ਉੱਤੇ ਸਾਈਨ ਦਾ ਸਕੁਏਅਰ ਅੱਡ, ਨੀਚੇ ਕੋਸ ਦਾ ਸਕੁਏਅਰ ਅੱਡ ਲਿਖ ਸਕਦੇ ਹਾਂ ਇਹਨਾਂ ਨੂੰ। ਤਾਂ ਇਹਦੇ ਨੀਚੇ ਐਲਸੀਐਮ ਲੈ ਲਾਂਗੇ ਆਪਾਂ, ਕੋਸ ਦਾ ਸਕੁਏਅਰ a LCM ਆ ਗਿਆ ਤੇ ਉੱਪਰ ਇਹਦੇ ਨੀਚੇ 1 ਸੀ ਨਾ ਪਹਿਲੇ ਦੇ, ਤਾਂ ਉੱਪਰ ਕ੍ਰੋਸ ਪ੍ਰੋਡਕਟ ਕਰ ਦਿਓ, cos square a plus sin square a ਉੱਪਰ ਚਲਾ ਗਿਆ। ਹੁਣ ਨੀਚੇ ਦੇਖੋ ਕੀ ਹੈ ਆਪਣੇ ਕੋਲੇ, ਨੀਚੇ sin square ਹੈ ਤਾਂ ਇਹਦਾ sin square a LCM ਲੈ ਲਿਆ, ਉੱਤੇ ਕੀ ਬਣ ਗਿਆ? Sin square a plus cos square a LCM ਲੈ ਕੇ। ਠੀਕ ਹੈ ਜੀ। Sin square a plus cos square a the value ਕੀ ਹੈ ਆਪਣੇ ਕੋਲੇ? 1 ਹੈਗੀ। ਤਾਂ ਸਭ ਤੋਂ ਪਹਿਲਾਂ ਉੱਪਰਲੇ ਦਾ 1 ਆ ਗਿਆ, ਨੀਚੇ cos square a as it, ਫਿਰ ਨੀਚੇ ਕੀ ਹੈ? Sin square a, ਇਹਦੀ ਵੀ ਵੈਲਿਊ 1 ਆ ਗਈ, ਉਹਦੇ ਨੀਚੇ ਕੀ ਆ ਗਿਆ ਆਪਣੇ ਕੋਲੇ? Sin square a। ਤਾਂ ਇਹ ਉਲਟ ਹੋ ਗਿਆ। ਠੀਕ ਹੈ, 1 ਬਾਈ sin square ਹੈ, ਉਧਰ ਜਾ ਕੇ ਮਲਟੀਪਲਾਈ ਚ ਕੀ ਹੋ ਗਿਆ? Sin square a plus upon 1। ਤਾਂ ਆਪਣੇ ਕੋਲੇ ਕੀ ਬਣ ਗਿਆ ਇਹ? Sin upon cos a the square ਬਣ ਗਿਆ ਇਹ। Sin a upon cos a ਹੁੰਦਾ ਆਪਣੇ ਕੋਲੇ tan a, ਤਾਂ tan square a ਕੀ ਆ ਗਿਆ ਤੁਹਾਡਾ ਆਨਸਰ ਆ ਗਿਆ, ਮਤਲਬ ਕਿ D answer ਆ ਗਿਆ ਤੁਹਾਡਾ tan square a। ਠੀਕ ਹੈ ਜੀ। ਤਾਂ ਨੈਕਸਟ ਆਪਾਂ ਜਿਹੜਾ ਅਗਲਾ ਬਾਕਸ ਹੈ ਨੈਕਸਟ ਫਿਫਥ, ਤਾਂ ਇਹਦੇ ਵਿੱਚ 9 ਸਾਹਮਣੇ, ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ, ਨਹੀਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਠੀਕ ਹੈ, ਘੱਟੋ ਘੱਟ ਉਹ ਵੀ ਮੇਰੇ ਖਿਆਲ ਚ ਅੱਧੇ ਪੌਣਾ ਘੰਟਾ ਉਹ ਖਾ ਜਾਣਗੇ ਸ਼ਾਇਦ। ਤਾਂ thank you very much.